ਇੰਚਾਰਜ ਨੂੰ ਤਾਂ ਲਾ ਲਓ। ਠੀਕ।
ਇੱਕ ਮਿੰਟ, ਮੈਂ ਇੱਕ ਮਿੰਟ ਉਧਰ ਜਾਣਾ ਜੀ।
ਕਾਨਫਰੰਸ ਹੈ, ਇਹ ਸਾਂਝੇ ਤੌਰ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਅਤੇ ਬੀ ਐਸ ਐਫ ਵੱਲੋਂ ਕੀਤੀ ਜਾ ਰਹੀ ਹੈ। ਅ, ਸਾਡੇ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ, ਜਿਸ ਦੇ ਵਿੱਚ ਕਿ ਮੇਨ ਜੋ ਹੈ ਇਨਫੋਰਮੇਸ਼ਨ ਬੀ ਐਸ ਐਫ ਤੋਂ ਪ੍ਰੋਵਾਈਡ ਹੋਈ ਸੀ, ਉਸ ਨੂੰ ਡਿਵੈਲਪ ਕੀਤਾ ਗਿਆ ਤੇ ਉਸ ਨੂੰ ਬਾਅਦ ਦੇ ਵਿੱਚ ਸੀ ਆਈ ਏ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸਟਾਫ ਵੱਲੋਂ ਆਪਰੇਸ਼ਨਲਾਈਜ਼ ਕੀਤਾ ਗਿਆ, ਜਿਸ ਦੇ ਤਹਿਤ ਇਹ ਅੱਜ ਦੀ ਜਿਹੜੀ ਰਿਕਵਰੀ ਹੋਈ ਹੈ, ਇਹ ਰਿਕਵਰੀ ਪੰਜ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਦੇ ਕਰੀਬਨ ਹੋਈ ਹੈ, ਜਿਸ ਦੇ ਵਿੱਚ ਇਹ ਦਾ- ਚਾਰ ਦੋਸ਼ੀ ਜੋ ਨੇ ਇਹ ਗ੍ਰਿਫਤਾਰ ਹੋਏ ਨੇ। ਇਹ ਚਾਰ ਦੋਸ਼ੀ ਕੁਲਦੀਪ ਸਿੰਘ ਪੁੱਤਰ ਹਰਵੰਤ ਸਿੰਘ ਅਤੇ ਕਿਰਪਾਲ ਸਿੰਘ ਪੁੱਤਰ ਅਮਰ ਸਿੰਘ, ਇਹ ਤੇੜਾ ਰਾਜਪੂਤਾ ਪੀ ਐਸ ਅਜਨਾਲਾ ਦੇ ਨੇ। ਅ, ਬਾਕੀ ਦੋ ਦੋਸ਼ੀ ਜਤਿੰਦਰ ਸਿੰਘ ਪੁੱਤਰ ਰਾਜਵੀਰ ਸਿੰਘ, ਪਿੰਡ ਮੁਹਾਰ, ਥਾਣਾ ਲੋਪੋਕੇ ਦਾ ਹੈ। ਅ, ਤੇ ਇਸ ਤੋਂ ਇਲਾਵਾ ਜਿਹੜਾ ਚੌਥਾ ਦੋਸ਼ੀ ਹੈ ਗੁਰਪ੍ਰੀਤ ਸਿੰਘ ਉਰਫ ਗੋਪੀ ਪੁੱਤਰ ਰਤਨ ਸਿੰਘ, ਇਹ ਪਿੰਡ ਮਾਂਡੇਵਾਲ ਦਾ ਅ, ਅ, ਵਸਨੀਕ ਹੈ। ਅ, ਜਿਹੜੇ ਇਹ ਚਾਰ ਅ, ਦੋਸ਼ੀ ਨੇ, ਇਹਨਾਂ ਦੇ ਸੰਬੰਧ ਜੋ ਨੇ ਅ, ਜੋ ਸਾਡੀ ਹੁਣ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸ ਤੋਂ ਇਹ ਅ, ਸਪਸ਼ਟ ਹੋਇਆ ਹੈ ਕਿ ਇਹ ਪਾਕਿਸਤਾਨ ਤੋਂ ਇਹ ਅ, ਜੋ ਹੈ ਇਹ ਖੇਪ ਮੰਗਾ ਕੇ ਉਸ ਦੀ ਸਮਗਲਿੰਗ ਕਰਦੇ ਸਨ। ਇਸ ਦੇ ਵਿੱਚ ਜੋ ਕੁਲਦੀਪ ਸਿੰਘ ਹੈ, ਅ, ਕੁਲਦੀਪ ਸਿੰਘ ਪੁੱਤਰ ਹਰਵੰਤ ਸਿੰਘ, ਤੇੜਾ ਰਾਜਪੂਤਾਂ ਦਾ, ਪੀ ਐਸ ਅਜਨਾਲੇ ਦਾ ਵਸਨੀਕ ਹੈ। ਇਸ ਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਹੈ, ਅ, ਜੋ ਕਿ ਐਨ ਡੀ ਪੀ ਐਸ ਦਾ ਹੀ ਇੱਕ ਪਰਚਾ ਹੈ। ਇਸ ਤੋਂ ਇਲਾਵਾ ਜਿਹੜਾ ਇਹ ਅੱਜ ਦੀ ਇਹ ਰਿਕਵਰੀ ਹੋਈ ਹੈ, ਇਹ ਦੋਸ਼ੀ ਜਿਹੜੇ ਸੀ ਇਹ ਆਪਣਾ ਸਾਹੋਵਾਲ ਮੜੀਆਂ ਦੇ ਕੋਲ ਇਹਨਾਂ ਦੀ ਲੋਕੇਸ਼ਨ ਜਿਹੜੀ ਹੈ ਸੀ ਜਦੋਂ ਇਹਨਾਂ ਨੂੰ ਨੈਬ ਕੀਤਾ ਗਿਆ। ਇਸ ਦੇ ਨਾਲ ਹੀ ਇਹਨਾਂ ਦਾ ਉੱਥੇ ਮੋਟਰਸਾਈਕਲ ਖੜ੍ਹਾ ਸੀ, ਉਹ ਵੀ ਜਿਹੜਾ ਹੈ ਅਸੀਂ ਅ, ਅ, ਆਪਣੇ ਅ, ਲਿਆ ਹੈ। ਇਸ ਤੋਂ ਇਲਾਵਾ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਜੋ ਹੈਗੇ ਆ, ਉਹ ਅਸੀਂ ਅ, ਜਾਂਚ ਉਹਨਾਂ ਦੀ ਕਰ ਰਹੇ ਹਾਂ, ਉਹਨਾਂ ਦੀ ਪ੍ਰੋਬ ਹੋ ਰਹੀ ਹੈ। ਅੱਗੇ ਫਰਦਰ ਜੋ ਡਿਵੈਲਪਮੈਂਟਸ ਹੋਣਗੀਆਂ, ਉਹ ਤੁਹਾਡੇ ਸਾਹਮਣੇ ਅ, ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ। ਅੱਜ ਦੀ ਰਿਕਵਰੀ ਜਿਹੜੀ ਹੈ, ਇਸ ਦੇ ਵਿੱਚ ਜਿਹੜਾ ਮੇਨ ਇਨਫੋਰਮੇਸ਼ਨ ਸੀ ਉਹ ਬੀ ਐਸ ਐਫ ਵੱਲੋਂ ਪ੍ਰੋਵਾਈਡ ਹੋਈ ਹੈ, ਉਸ ਨੂੰ ਅੱਗੇ ਡਿਵੈਲਪ ਕੀਤਾ ਗਿਆ। ਥਰੂ ਆਊਟ ਦਾ ਨਾਈਟ ਜੋ ਹੈ ਸਾਡੀਆਂ ਟੀਮਾਂ, ਜਿਹੜੀ ਸੀ ਆਈ ਏ ਦੀਆਂ ਵੱਖੋ ਵੱਖਰੀਆਂ ਟੀਮਾਂ ਵੱਖੋ ਵੱਖਰੇ ਥਾਵਾਂ ਤੇ ਅ, ਜੋ ਅਲੈਜਡ ਇਹ ਅ, ਸਾਡੇ ਦੋਸ਼ੀ ਸੀਗੇ, ਇਹਨਾਂ ਦੀਆਂ ਲੋਕੇਸ਼ਨਸ ਨੂੰ ਟਰੇਸ ਕਰ ਰਹੀਆਂ ਸੀ, ਟਰੈਕ ਕਰ ਰਹੀਆਂ ਸਨ ਤੇ ਫਾਈਨਲੀ ਜਿਹੜੀ ਹੈ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਇਸ ਤੋਂ ਇਲਾਵਾ ਇਹ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈ ਕਿ ਇੱਕ ਇਕੱਤੀ ਅਗਸਤ ਨੂੰ ਵੀ ਪਰਚਾ ਹੋਇਆ ਸੀ ਦੋ ਕਿਲੋ ਤਿੰਨ ਸੌ ਗ੍ਰਾਮ ਦੇ ਕਰੀਬਨ। ਉਹਦੇ ਵਿੱਚ ਵੀ ਜੋ ਮੋਡਸ ਆਪਰੈਂਡਾਈ ਤੇ ਕੁਝ ਚੀਜ਼ਾਂ ਜੋ ਮੇਲ ਖਾਂਦੀਆਂ ਨੇ, ਉਹ ਅੱਜ ਦੀ ਜਿਹੜੀ ਰਿਕਵਰੀ ਹੈ ਉਹਦੇ ਨਾਲ ਮੇਲ ਖਾਂਦੀਆਂ ਨੇ। ਸੋ ਇਹ ਜਿਹੜੀਆਂ ਡਿਫਰੈਂਟ ਡਰੋਨ ਐਕਟੀਵਿਟੀਜ਼ ਦੇ ਥਰੂ ਜਿਹੜੀ ਡਰੋਨ ਦੀ ਸੌਰਟੀਜ਼ ਹੋਈਆਂ ਨੇ, ਉਹਨਾਂ ਦੇ ਥਰੂ ਜਿਹੜੀਆਂ ਇਹ ਪੈਕੇਟਸ ਜਿਹੜੇ ਨੇ ਸਮਗਲ ਹੋਏ ਨੇ, ਉਹਨਾਂ ਦੇ ਵਿੱਚ ਕੁਛ ਨਾ ਕੁਛ ਸਿਮਿਲੈਰਿਟੀ ਇਹ ਦਰਸਾਉਂਦੀ ਹੈ ਕਿ ਇਹ ਇੱਕੋ ਹੀ ਜੋ ਹੈ ਅ, ਵੱਡੀ ਖੇਪ ਦਾ ਪਾਰਟ ਹੋ ਸਕਦੇ ਆ। ਤੇ ਅਦਰਵਾਈਜ਼ ਜਿਹੜੀ ਅੱਜ ਦੀ ਇਹ ਰਿਕਵਰੀ ਹੈ, ਇਹ ਪੰਜ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਦੇ ਕਰੀਬਨ ਬਣਦੀ।
ਸਰ, ਕਿੱਥੋਂ ਰਿਕਵਰ ਕੀਤੀ ਗਈ ਜੀ?
ਇਹ ਸਾਹੋਵਾਲ ਮੜੀਆਂ ਪੈਂਦੀਆਂ ਜੀ, ਉੱਥੋਂ ਦੀ ਇਹ।
ਇਹ ਬਾਰਡਰ ਦੇ ਲਾਗੇ ਪਿੰਡ ਹੈ ਕਿੱਥੇ, ਮਤਲਬ ਕਿ ਫੈਂਸਿੰਗ ਦੇ ਜਿਹੜੇ ਆਸ-ਪਾਸ?
ਜੀ ਜੀ ਆਸ-ਪਾਸ ਹੀ ਹੈ। ਬੇਸਿਕਲੀ ਜਿਹੜਾ ਹੈ ਤੁਸੀਂ ਦੇਖੋਗੇ ਕੁਝ ਦਿਨਾਂ ਤੋਂ ਅਜਨਾਲਾ ਸਬ ਡਿਵੀਜ਼ਨ ਦੇ ਵਿੱਚ, ਖਾਸ ਕਰ ਰਮਦਾਸ ਏਰੀਆ ਦੇ ਵਿੱਚ ਤੇ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ, ਰਮਦਾਸ ਪੁਲਿਸ ਸਟੇਸ਼ਨ, ਇਹ ਜਿਹੜੇ ਏਰੀਆਜ਼ ਨੇ ਇਹਨਾਂ ਦੇ ਵਿੱਚ ਡਰੋਨ ਐਕਟੀਵਿਟੀ ਕਾਫੀ ਹੋਈ ਹੈ। ਪਿਛਲੀ ਸਤਾਰਾਂ ਅਗਸਤ ਤੋਂ ਲੈ ਕੇ ਬਾਈ ਅਗਸਤ ਤੱਕ ਅਸੀਂ ਦੇਖਿਆ ਕਿ ਕਾਫੀ ਨੰਬਰ ਆਫ ਡਰੋਨਸ ਦੀ ਉਹਦੀ ਐਕਟੀਵਿਟੀ ਰਿਪੋਰਟ ਹੋਈ ਹੈ। ਰਾਤੀ ਦੋ ਵਜੇ ਤੋਂ ਬਾਅਦ ਕਾਫੀ ਇਹਨਾਂ ਦੀ ਜਿਹੜੀ ਐਕਟੀਵਿਟੀ ਵਧੀ ਹੈ। ਸਾਡੇ ਨਾਲ ਬੀ ਐਸ ਐਫ ਦੇ ਅਫਸਰ ਸਾਹਿਬਾਨ ਸੀ, ਅਸੀਂ ਇਹ ਵੀ ਅ, ਜਿਹੜੀ ਇਹ ਡਿਸਕਸ ਕਰ ਰਹੇ ਸੀ ਕਿ ਇਹਨਾਂ ਦੇ ਵਿੱਚ ਕਾਫੀ ਜਿਹੜਾ ਹੈ, ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਖੇਪ ਜਿਹੜੀ ਆਈ ਹੈ ਉਹ ਡਿਲੀਵਰ ਹੋਈ ਹੈ। ਜਿਨ੍ਹਾਂ ਇੰਸਟੈਂਸਸ ਦੇ ਵਿੱਚ ਬੀ ਐਸ ਐਫ ਵੱਲੋਂ ਫਾਇਰਿੰਗ ਹੋਈ ਜਾਂ ਡਰੋਨ ਵਾਪਸ ਚਲਾ ਗਿਆ, ਉਹਨਾਂ ਦੇ ਵਿੱਚ ਜਿਹੜਾ ਹੈ ਬਹੁਤ ਹੱਦ ਤੱਕ ਜਿਹੜੀ ਇਹ ਖੇਪ ਡਿਲੀਵਰ ਨਹੀਂ ਹੋਈ। ਪਰ ਸਤਾਰਾਂ ਤੋਂ ਲੈ ਕੇ ਬਾਈ ਤਰੀਕ ਤੇ ਔਨਵਰਡ ਜਿਹੜੀਆਂ ਇਹ ਡਰੋਨ ਮੂਵਮੈਂਟਸ ਹੋਈਆਂ ਨੇ, ਉਹਨਾਂ ਦੇ ਵਿੱਚ ਖੇਪ ਦੀ ਜਿਹੜੀ ਹੈ ਸਮਗਲਿੰਗ ਉਹ ਸਾਡੇ ਕੋਲ ਰਿਪੋਰਟ ਹੋਈ ਸੀ। ਸਾਡੇ ਸੂਤਰ ਜਿਹੜੇ ਨੇ, ਸਾਡੇ ਸੋਰਸਸ ਜਿਹੜੇ ਨੇ, ਅਸੀਂ ਉਹਨਾਂ ਨੂੰ ਲਗਾਇਆ ਹੋਇਆ ਸੀ। ਸਾਡੀ ਸਰਚਸ ਜਿਹੜੀਆਂ ਨੇ ਫੀਲਡਸ ਦੇ ਵਿੱਚ, ਖੇਤਾਂ ਦੇ ਵਿੱਚ, ਜਦੋਂ ਵੀ ਡਰੋਨ ਮੂਵਮੈਂਟ ਹੁੰਦੀ ਹੈ ਅਸੀਂ ਕਰਦੇ ਹਾਂ, ਟੀਮਸ ਬਣਾ ਕੇ ਖੇਤਾਂ ਦੀ ਨਿਸ਼ਾਨਦੇਹੀ ਕਰਦੇ ਹਾਂ ਪ੍ਰੋਪਰਲੀ, ਜਿਹੜੇ ਹੈ ਮੈਪ 'ਤੇ ਜੋ ਵੀ ਸਾਨੂੰ ਲੱਗਦਾ ਹੈ ਕਿ ਐਨਾਲਾਈਜ਼ ਕਰਨ ਤੋਂ ਬਾਅਦ ਕਿ ਇਹ ਪ੍ਰੋਬੇਬਲ ਸਾਈਟ ਹੋ ਸਕਦੀ ਹੈ ਜਿੱਥੇ ਖੇਪ ਡਿਲੀਵਰ ਹੋਈ ਹੈ, ਅਸੀਂ ਉਹਨਾਂ ਦੀ ਪ੍ਰੋਪਰ ਜਿਹੜੀ ਹੈ ਸਰਚ ਕਰਦੇ ਹਾਂ। ਇਸ ਦੇ ਇਸ ਦੇ ਵਿੱਚ ਬੀ ਐਸ ਐਫ ਦੀ ਟੀਮਸ ਤੇ ਪੰਜਾਬ ਪੁਲਿਸ ਦੀਆਂ ਟੀਮਸ ਜਿਹੜੀਆਂ ਹੈ ਉਹ ਸਾਂਝੇ ਤੌਰ ਤੇ ਕੰਮ ਕਰਦੀਆਂ।
ਸਰ, ਪਿਛਲੇ ਕਿੰਨੇ ਸਮੇਂ ਤੋਂ ਇਹ ਐਕਟਿਵ ਨੇ ਜੀ? ਔਰ